ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਚੋਣ ਕਮਿਸ਼ਨ ਵੱਲੋਂ ਜਿਹੜੇ ਬਜ਼ੁਰਗ ਲੋਕ ਹੈ ਪਟਿਆਲਾ ਲੋਕ ਸਭਾ ਹਲਕੇ ਦੇ ਵਿੱਚ, ਸਮਾਣਾ ਜਿਹੜਾ ਏਰੀਆ ਹੈ, ਉੱਥੇ ਅੱਜ ਘਰ ਘਰ ਜਾ ਕੇ ਜਿਹੜਿਆਂ ਕੀ ਉਮਰ 85 ਸਾਲ ਤੋਂ ਉੱਪਰ ਹੈ, ਚੋਣ ਕਮਿਸ਼ਨ ਦੀ ਟੀਮ ਪਹੁੰਚੀ ਹੈ ਔਰ ਉੱਥੇ ਘਰ ਜਾ ਕੇ ਬਜ਼ੁਰਗਾਂ ਦੀ ਵੋਟ ਘਰ ਹੀ ਪਵਾਏਗੀ, ਕਿਉਂਕਿ ਉਹ ਮਤਦਾਨ ਕੇਂਦਰ ਤੇ ਨਹੀਂ ਜਾ ਸਕਦੇ। ਉਸ ਦੇ ਲਈ ਚੋਣ ਕਮਿਸ਼ਨ ਵੱਲੋਂ ਮੁਕੰਮਲ ਤੌਰ ਤੇ ਇਹ ਟੀਮ ਲਾਈ ਗਈ ਹੈ, ਜਿਹੜੀ ਕਿ ਜਿਸ ਦੇ ਵਿੱਚ ਪੁਲਿਸ ਕਰਮਚਾਰੀ ਹੈ ਔਰ ਚੋਣ ਅਮਲਾ ਹੈ, ਪੋਲਿੰਗ ਸਟਾਫ ਹੈ। ਉਹ ਦੇਖੋ ਘਰ 'ਚ ਜਾ ਕੇ ਬਜ਼ੁਰਗਾਂ ਦੇ ਵੋਟ ਘਰ 'ਚ ਜਾ ਕੇ ਪਵਾਏ ਜਾਣਗੇ। ਜਿਹੜੇ ਬਜ਼ੁਰਗ ਮਤਦਾਨ ਕੇਂਦਰ ਤੇ ਜਾ ਕੇ ਵੋਟ ਨਹੀਂ ਪਾ ਸਕਦੇ, ਘਰ ਜਾ ਕੇ ਉਹਨਾਂ ਕੇ ਵੋਟ ਪਵਾਏ ਜਾ ਰਹੇ ਤਾਂ ਕਿ ਵੱਧ ਤੋਂ ਵੱਧ ਮਤਦਾਨ ਹੋ ਸਕੇ। ਇਸ ਦੇ ਲਈ ਚੋਣ ਕਮਿਸ਼ਨ ਦੀ ਟੀਮ ਸਮਾਣਾ ਦੇ ਵਿੱਚ ਵੱਖ-ਵੱਖ ਮਹੱਲਿਆਂ ਦੇ ਕਲੋਨੀਆਂ 'ਚ ਜਾ ਕੇ ਬਜ਼ੁਰਗਾਂ ਦੇ ਵੋਟ ਪਵਾ ਰਹੀ ਹੈ। ਕੱਟ।
ਮਹਿੰਦਰ ਕੌਰ।
ਮਹਿੰਦਰ ਕੌਰ, ਵੋਟ ਪਾ ਰਹੇ ਹੋ ਤੁਸੀਂ? ਘਰ ਵੋਟ ਪਾਉਣਾ ਇਹ ਟੀਮ ਤੁਹਾਡਾ?
ਹਾਂ, ਵੋਟ ਪਾ ਰਹੇ ਹਾਂ।
ਅੱਜ ਸਾਡਾ ਹੋਮ ਟੂ ਹੋਮ VOTING ਦੀ ਪ੍ਰਕਿਰਿਆ ਚੱਲ ਰਹੀ ਹੈ। ਜਿਹੜੇ ਵੀ ਬਜ਼ੁਰਗ ਨੇ, ਜਿਹਨੂੰ ਅਸੀਂ ਐਬਸੈਂਟੀ ਵੋਟਰਸ ਮਾਰਕ ਕਰਦੇ ਹਾਂ, ਜਾਂ ਜਿਹੜੇ ਕਿ ਸੀਨੀਅਰ ਸਿਟੀਜ਼ਨਸ ਹੋ ਗਏ, ਇੱਕ ਫਿਜ਼ੀਕਲੀ ਹੈਂਡੀਕੈਪ ਹੋ ਗਏ, ਜਿਹੜੇ ਕਿ ਆਪਣੀ ਵੋਟ ਪਾਉਣ ਲਈ ਬੂਥ ਤੇ ਨਹੀਂ ਜਾ ਸਕਦੇ। ਅਸੀਂ ਪਹਿਲਾਂ ਹੀ ਮਹੀਨਾ ਪਹਿਲਾਂ ਡੋਰ ਟੂ ਡੋਰ ਸਰਵੇ ਕਰਕੇ ਆਇਡੈਂਟੀਫਾਈ ਕਰਦੇ ਹਾਂ ਵੋਟਰਸ ਨੂੰ ਤੇ ਉਹਨਾਂ ਤੋਂ ਫਾਰਮ ਭਰਾਉਣੇ ਆ, ਕੰਸੈਂਟ ਫਾਰਮ, ਕਿ ਹਾਂਜੀ ਸਾਡੀ ਵੋਟ ਘਰ ਆ ਕੇ ਪਵਾਈ ਜਾਵੇ। ਜਦੋਂ ਸਾਡੇ ਕੋਲੋਂ ਲਿਸਟ ਆ ਜਾਂਦੀ ਹੈ ਤਾਂ ਅਸੀਂ ਉਹਨਾਂ ਦਾ ਜਿਹੜਾ ਕਿ ਪੋਸਟਲ ਬੈਲਟ ਜਾਰੀ ਕਰਾਉਂਦੇ ਆ ਤੇ ਉਹਦੇ ਲਈ ਅਸੀਂ ਟੀਮਸ ਬਣਾਈਆਂ, ਚਾਰ ਟੀਮ ਜਿਹੜੀਆਂ ਡੋਰ ਟੂ ਡੋਰ ਇਹੋ ਜਿਹੇ ਵੋਟਰਸ ਕੋਲ ਜਾਣਗੀਆਂ ਤੇ ਘਰੇ ਹੋਮ ਟੂ ਹੋਮ VOTING ਚੱਲ ਰਹੀ ਹੈ। ਸਾਡੀ ਚਾਰ ਪੋਲਿੰਗ ਪਾਰਟੀ ਅਸੀਂ ਫੀਲਡ 'ਚ ਨੇ, along with security and videographer, ਤਾਂ ਪੂਰੀ ਸਿਕਰੇਸੀ 'ਚ ਉਹਨਾਂ ਦੀ VOTING ਕਰਾਈ ਜਾ ਰਹੀ ਹੈ। ਇਹ ਅੱਜ ਤੇ ਕੱਲ 2 ਦਿਨ ਇਹ ਮੁਹਿੰਮ ਚੱਲਣੀ ਹੈ ਤੇ ਉਸ ਤੋਂ ਬਾਅਦ ਇਹਨਾਂ ਦੀ ਵੋਟਾਂ ਜਿਹੜੀਆਂ ਹੈਗੀਆਂ ਡਿਸਟ੍ਰਿਕਟ ਲੈਵਲ ਤੇ, ਹੈੱਡਕੁਆਟਰ ਲੈਵਲ ਤੇ ਆਰਓ ਸਾਹਿਬ ਕੋਲ ਭੇਜ ਦਿੱਤੀਆਂ ਜਾਣਗੀਆਂ ਪੋਸਟਲ ਬੈਲਟਸ, ਕਿਉਂਕਿ ਸਾਰੀ ਪੋਸਟਲ ਬੈਲਟ ਦੀ ਕਾਊਂਟਿੰਗ ਲੋਕ ਸਭਾ ਚੋਣਾਂ 'ਚ ਆਰਓ ਪੱਧਰ ਤੇ ਹੋਣੀ ਹੁੰਦੀ ਹੈ। ਤੇ ਇਸ ਤਰ੍ਹਾਂ ਬੇਸਿਕਲੀ election commission ਦੀ ਹਦਾਇਤਾਂ ਅਨੁਸਾਰ ਹੀ ਇਹ ਕੰਮ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਜਿਹੜੇ ਵੋਟਰਸ ਵੋਟ ਪਾਉਣ ਆਉਣਾ ਚਾਹੁੰਦੇ ਨੇ ਬਟ ਉਹਨੂੰ ਸਹੂਲੀਅਤ ਚਾਹੀਦੀ ਨੇ, ਵਲੰਟੀਅਰ ਤੇ ਵੀਲ ਚੇਅਰ ਪ੍ਰੋਵਾਈਡ ਕੀਤੇ ਜਾਣਗੇ ਜਿਹੜੇ ਕਿ ਬੂਥ ਤੇ ਪਾਉਣਾ ਚਾਹੁੰਦੇ ਨੇ। ਇਹ ਸਾਡੇ ਟੋਟਲ 81 ਵੋਟਰਸ ਨੇ ਜਿਹੜੇ ਅਸੀਂ ਆਇਡੈਂਟੀਫਾਈ ਕੀਤੇ ਆ ਤੇ ਹੋਮ ਟੂ ਹੋਮ VOTING ਅੱਜ ਕਰਾਈ ਜਾ ਰਹੀ ਹੈ।
ਠੀਕ ਹੈ, thank you.
Thank you.
ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਸਾਡੇ ਅਧਿਕਾਰਤ ਐਸਡੀਐਮ ਮੈਡਮ, ਜੋ ਕਿ ਏਆਰਓ ਨੇ 116 ਸਮਾਣਾ ਦੇ, ਉਹਨਾਂ ਦੇ ਆਦੇਸ਼ਾਂ ਅਨੁਸਾਰ ਅਸੀਂ ਅੱਜ ਚਾਰ ਟੀਮਾਂ ਦੇ ਰੂਪ ਵਿੱਚ ਜਿਹੜੀ ਹੈਗੀ ਹੈ ਪੂਰੇ ਹਲਕੇ ਨੂੰ ਕਵਰ ਕੀਤਾ ਹੈ ਔਰ ਮੇਰੀ ਡਿਊਟੀ ਜਿਹੜੀ ਹੈਗੀ ਸਮਾਣੇ ਦੇ ਲੋਕਲ ਬੂਥਾਂ ਤੇ ਲੱਗੀ ਹੋਈ ਹੈ ਔਰ ਮੇਰੀ ਪਾਰਟੀ ਨੰਬਰ 4 ਹੈ।
ਟੋਟਲ ਵੋਟ ਕਿੰਨੇ ਹੈ ਹਲਕੇ ਦੇ ਵਿੱਚ?
ਆਪਣੇ ਕੋਲ ਟੋਟਲ 232 ਬੂਥ ਨੇ। 232 ਬੂਥਾਂ ਵਿੱਚੋਂ ਕੁੱਲ ਚਾਰ ਟੀਮਾਂ ਜਿਹੜੀਆਂ ਉਹ ਨਿਯੁਕਤ ਕੀਤੀਆਂ ਗਈਆਂ ਔਰ ਚਾਰੋਂ ਟੀਮਾਂ ਨੇ ਕੁੱਲ 81 ਜਿਹੜੇ ਵੋਟਰ ਨੇ, ਜਿਹੜੇ ਕਿ 85 ਪਲੱਸ ਔਰ ਫਿਜ਼ੀਕਲੀ handicapped, ਜਿਹੜੇ ਕਿ ਬੂਥ ਤੇ ਜਾ ਕੇ ਵੋਟਾਂ ਨਹੀਂ ਪਾ ਸਕਦੇ, ਉਹਨਾਂ ਨੂੰ ਭੁਗਤਾਉਣ ਵਾਸਤੇ ਉਹਨਾਂ ਨੂੰ house to house ਜਿਹੜੇ ਹੈਗੇ ਆ, ਜਾ ਕੇ ਉਹਨਾਂ ਦੇ ਆਪ ਵੋਟਾਂ ਅਸੀਂ ਪਵਾ ਕੇ ਆ ਰਹੇ ਹਾਂ।
ਠੀਕ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.